Dialysis ਦਾ ਜਿਹੜਾ ਇਲਾਜ ਹੈ ਬਿਲਕੁਲ ਮੁਫਤ ਕੀਤਾ ਜਾ ਰਿਹਾ ਹੈ ਹੈਲਪਫੁਲ NGO welfare society ਵੱਲੋਂ।
ਇਹ ਆਪਣਾ ਫਿਸਟਲਾ ਬਣਿਆ ਹੋਇਆ ਜੀ। ਇਹ ਥੱਲੇ ਵਾਲੀ ਆਰਟ ਆਰਟਰੀ ਵਾਲੀ ਨੀਡਲ ਲੱਗੀ, ਉੱਤੇ ਵਾਲੀ ਵੇਨਸ, ਇੱਕ ਰਾਹੀਂ ਬਲੱਡ ਜਾਂਦਾ ਜੀ, ਖਿੱਚਦੀ ਆ ਮਸ਼ੀਨ। ਉਦੋਂ ਬਾਅਦ ਆ ਫਿਲਟਰ ਆ ਜੀ, ਫਿਲਟਰ ਰਾਹੀਂ ਫਿਲਟਰ ਹੋ ਕੇ ਵਾਪਸ ਜਾਂਦਾ ਬਲੱਡ ਜੀ। ਆ ਫਿਲਟਰ ਆ, ਇਹਦੇ ਵਿੱਚ ਇੱਕ ਰਾਹੀਂ ਯੂਰੀਆ ਕ੍ਰੈਟਨਾਈਨ ਨਿਕਲਦਾ, ਇੱਕ ਰਾਹੀਂ ਵਾਟਰ ਨਿਕਲਦਾ ਜੀ।
ਮੇਰੀ ਸਟਾਰਟਿੰਗ ਇਹਨਾਂ ਤੋਂ ਹੋਈ ਸੀਗੀ ਡਾਇਲਸਿਸ ਤੇ ਤਿੰਨ ਸਾਲ ਹੋ ਗਏ ਮੈਨੂੰ ਸਰ ਕਰਾਉਂਦਿਆਂ ਨੂੰ। ਜਦੋਂ ਮੈਂ ਇੱਥੇ ਆ ਕੇ ਮਾਹੌਲ ਦੇਖਿਆ, ਇੱਥੇ ਦਾ ਸਿਸਟਮ ਦੇਖਿਆ ਤੇ ਮੇਰਾ ਮਨ ਬੜਾ ਖੁਸ਼ ਹੋਇਆ। ਜਿਹੜੇ ਪੇਸ਼ੈਂਟ ਨੇ, ਜਿਹੜੇ ਇਸ ਚੀਜ਼ ਦੇ ਨਾਲ ਜ਼ਿੰਦਗੀ ਔਰ ਮੌਤ ਦੇ ਨਾਲ ਲੜਦੇ ਨੇ, ਉਹਨਾਂ ਨੂੰ ਇੱਕ ਇਹਨਾਂ ਨੇ ਨਵੀਂ ਰਾਹ ਦਿੱਤੀ ਹੈ। ਔਰ ਇੱਥੇ ਇਹਨਾਂ ਨੇ ਜਿਹੜਾ ਡੀ ਡਾਇਲਸਿਸ ਫ੍ਰੀ ਵਾਲਾ ਸਿਸਟਮ ਰੱਖਿਆ ਔਰ ਵਨ ਟਾਈਮ ਫਿਲਟਰ ਯੂਜ਼ ਕਰਦੇ ਆ, ਉਹ ਮੈਨੂੰ ਬਹੁਤ ਪਲੱਸ ਪੁਆਇੰਟ ਲੱਗਾ ਇਹਨਾਂ ਦਾ। ਮੈਨੂੰ ਇੱਥੇ ਐਨ ਜੀ ਓ ਵੀ ਆ ਕੇ ਪੁੱਛਦੇ ਨੇ ਔਰ ਡਾਕਟਰ ਵੀ ਇੱਥੇ ਮੈਨੂੰ ਘੰਟੇ ਘੰਟੇ, ਅੱਧੇ ਅੱਧੇ ਘੰਟੇ ਬਾਅਦ ਆ ਕੇ ਮੇਰਾ ਚੈੱਕਅਪ ਕਰਦੇ ਨੇ, ਦੇਖਦੇ ਨੇ, ਬੀ ਪੀ ਵਗੈਰਾ ਦੇਖਦੇ ਨੇ ਤੇ ਇੱਦਾਂ ਕੇਅਰ ਕਰਦੇ ਨੇ ਤੇ ਮਨ 'ਚ ਖੁਸ਼ੀ ਹੁੰਦੀ ਹੈ ਵੀ ਚਲੋ ਸਾਨੂੰ ਕੋਈ ਅਮ, ਸਾਡੀ ਕੇਅਰ ਕਰਨ ਵਾਲਾ ਇੱਥੇ ਹੈਗਾ ਤੇ ਜੀਣ ਦੀ ਆਸ ਹੈਗੀ ਆ ਮੈਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਤੁਹਾਡੇ ਨਾਲ ਜੈ ਕੁਮਾਰ। ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਲੈ ਕੇ ਆਇਆ ਜਿੱਥੇ ਡਾਇਲਿਸਿਸ ਇੱਕ ਕਾਮਨ ਵਰਡ ਜਿਹੜਾ ਬਣਦਾ ਜਾ ਰਿਹਾ ਅੱਜ ਕੱਲ੍ਹ ਦੇ ਅ, ਯੁੱਗ ਦੇ ਵਿੱਚ, ਜੋ ਬਿਲਕੁਲ ਕਾਮਨ ਹੋ ਗਿਆ, ਤੁਸੀਂ ਵੀ ਜਾਣਦੇ ਹੋਗੇ। ਪਰ ਅੱਜ ਤੁਹਾਨੂੰ ਡੀਪਲੀ ਦੱਸਾਂਗੇ ਡਾਇਲਿਸਿਸ ਹੁੰਦਾ ਕੀ ਹੈ ਤੇ ਡਾਇਲਿਸਿਸ ਦਾ ਇਲਾਜ ਕਿਸ ਤਰ੍ਹਾਂ ਕਰਦਾ। ਪਰ ਇੱਕ ਤੁਹਾਨੂੰ ਵੱਡੀ ਗੱਲ ਦੱਸਦੀ ਹੈ, ਇੱਕ ਡਾਇਲਿਸਿਸ ਦਾ ਜਿਹੜਾ ਇਲਾਜ ਹੈ ਬਿਲਕੁਲ ਮੁਫਤ ਕੀਤਾ ਜਾ ਰਿਹਾ ਹੈ ਹੈਲਪਫੁਲ NGO welfare society ਵੱਲੋਂ। ਸੋ ਅੱਜ ਮੌਜੂਦ ਹਾਂ ਜਿਹੜਾ ਲੁਧਿਆਣੇ ਦਾ ਜਬੱਦੀ ਏਰੀਆ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾਊਂਗਾ ਕਿ ਕਿਸ ਤਰੀਕੇ ਨਾਲ ਜਿਹੜੇ ਪੇਸ਼ੈਂਟ ਵੀ ਇੱਥੇ ਜਿਹੜਾ ਪੇਸ਼ੈਂਟ ਦੀ ਕੇਅਰ ਕੀਤੀ ਜਾ ਰਹੀ ਹੈ। ਤੇ ਉਸ ਤੋਂ ਪਹਿਲਾਂ ਜਾਣਾਂਗੇ, ਇੱਕ ਮਸ਼ੀਨ ਲੱਗੀ ਹੋਈ ਹੈ ਸਾਡੇ ਅ, ਕੋਲ, ਅ, ਵੀ ਕਿਸ ਤਰ੍ਹਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਮਸ਼ੀਨ ਦੀ ਜਿਹੜੀ ਫੁਟੇਜ ਉਹ ਦਿਖਾਈ ਜਾਵੇ, ਕਿਸ ਤਰ੍ਹਾਂ ਜਿਹੜਾ ਇਹ ਅ, ਮਸ਼ੀਨ ਕੰਮ ਕਰਦੀ ਹੈ। ਤੇ ਸਾਡੇ ਨਾਲ ਵੀਰ ਵੀ ਮੌਜੂਦ ਹੈ, ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਅ, ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਅ, ਭਾਜੀ, ਅ, ਇਹ ਡਾਇਲਿਸਿਸ ਦਾ ਇਲਾਜ ਕਰਦੇ ਹੋ, ਇਹ ਮਸ਼ੀਨ ਕਿਸ ਤਰ੍ਹਾਂ ਕੰਮ ਕਰਦੀ ਹੈ?
ਇਹ ਮਸ਼ੀਨ ਜੀ ਡਾਇਲਸਿਸ ਦਾ ਪਰਮਾਨੈਂਟਲੀ ਤਾਂ ਇਲਾਜ ਹੈ ਨਹੀਂਗਾ ਵੀ ਪੱਕਾ ਇਲਾਜ ਆ। ਇਹ ਇੱਕ ਹੈ ਵੀ ਜਾਣੀ ਕਿ ਡਾਇਲਸਿਸ ਰਾਹੀਂ ਪੇਸ਼ੈਂਟ ਦੀ ਲਾਈਫ ਉਹਨਾਂ ਟਾਈਮ ਚੱਲਦੀ ਰਹਿੰਦੀ ਹੈ ਜੀ। ਤੇ ਇਹ ਆਪਣਾ ਫਿਸਟਲਾ ਬਣਿਆ ਹੋਇਆ ਜੀ। ਇਹ ਥੱਲੇ ਵਾਲੀ ਆਰਟ ਆਰਟਰੀ ਵਾਲੀ ਨੀਡਲ ਲੱਗੀ, ਉੱਤੇ ਵਾਲੀ ਵੇਨਸ, ਇੱਕ ਰਾਹੀਂ ਬਲੱਡ ਜਾਂਦਾ ਜੀ, ਖਿੱਚਦੀ ਆ ਮਸ਼ੀਨ। ਉਦੋਂ ਬਾਅਦ ਆ ਫਿਲਟਰ ਆ ਜੀ, ਫਿਲਟਰ ਰਾਹੀਂ ਫਿਲਟਰ ਹੋ ਕੇ ਵਾਪਸ ਜਾਂਦਾ ਬਲੱਡ ਜੀ। ਤੇ ਜੋ
ਕੀ ਪ੍ਰੋਸੀਜਰ ਹੁੰਦਾ ਵੈ ਕਿ ਅ, ਕਿੱਦਾਂ ਸ਼ੁਰੂ ਕਰਦੇ ਹੋ ਇਹਨੂੰ, ਕਿੱਦਾਂ ਖਤਮ ਕਰਦੇ ਹੋ ਤੇ ਪੇਸ਼ੈਂਟ ਤੱਕ ਦਾ ਪ੍ਰੋਸੀਜਰ ਕੀ ਹੁੰਦਾ ਵੈ?
ਪੇਸ਼ੈਂਟ ਤੱਕ ਤਾਂ ਪ੍ਰੋਸੀਜਰ ਇਹੀ ਹੁੰਦਾ ਜੀ, ਇਹਨਾਂ ਦਾ ਖੂਨ ਦੀ ਸਫਾਈ ਹੋ ਜਾਂਦੀ ਆ। ਯੂਰੀਆ ਕ੍ਰੈਟਨਾਈਨ ਜੋ ਵੀ ਇਹਨਾਂ ਦੇ ਅੰਦਰ ਖਾਣਾ ਪੀਣਾ ਵਾ, ਕਿਡਨੀ ਵਰਕ ਨਹੀਂ ਕਰਦੀ ਇਹਨਾਂ ਦੀ, ਜੋ ਵੀ ਇਹਨਾਂ ਦਾ ਖਾਣਾ ਪੀਣਾ, ਵਾਸ਼ਰੂਮ ਵਗੈਰਾ ਉਹ ਰੁਕਿਆ ਹੋਇਆ ਵਾ, ਉਹ ਪਾਸ ਨਹੀਂ ਹੁੰਦਾ, ਯੂਰਨ ਪਾਸ ਨਹੀਂ ਹੁੰਦਾ ਇਹਨਾਂ ਦਾ। ਜੋ ਵੀ ਪਾਣੀ ਪੂਣੀ ਅੰਦਰ ਇਕੱਠਾ ਹੋ ਰਿਹਾ ਵਾ, ਉਹ ਸਾਰਾ ਡਾਇਲਸਿਸ ਰਾਹੀਂ ਨਿਕਲ ਰਿਹਾ ਵਾ। ਆ ਫਿਲਟਰ ਆ, ਇਹਦੇ ਵਿੱਚ ਇੱਕ ਰਾਹੀਂ ਯੂਰੀਆ ਕ੍ਰੈਟਨਾਈਨ ਨਿਕਲਦਾ, ਇੱਕ ਰਾਹੀਂ ਵਾਟਰ ਨਿਕਲਦਾ ਜੀ।
ਜੋ ਵੀ ਇਹਨਾਂ ਨੂੰ ਚਲੋ ਵੀ ਵਧੀਆ ਫੀਲ ਹੁੰਦਾ ਡਾਇਲਸਿਸ ਕਰਾ ਕੇ। ਇਹ ਤਿੰਨ ਤਿੰਨ ਦਿਨ, ਚਾਰ ਦਿਨ, ਪੰਜ ਦਿਨ ਜੋ ਵੀ ਕੱਢ ਸਕਦੇ ਨੇ ਆਰਾਮਦਾਰੀ ਨਾਲ। ਹਫ਼ਤੇ 'ਚ ਇਹਨਾਂ ਦੀ ਦੋ ਵਾਰੀ ਡਾਇਲਸਿਸ ਹੋ ਰਹੀ ਆ, ਦੋ ਵਾਰੀ ਇਹਨਾਂ ਨੂੰ ਵਧੀਆ ਫੀਲ ਹੋ ਰਿਹਾ ਜੀ ਡਾਇਲਸਿਸ ਕਰਾ ਕੇ।
ਹੂੰ ਤੇ ਇਹ ਕਿੱਦਾਂ ਲੱਗਦਾ ਕਿ ਪ੍ਰੋਸੀਜਰ ਜਿਹੜਾ ਪੇਸ਼ੈਂਟ ਤੱਕ ਦਾ ਜਿਹੜਾ ਤੁਸੀਂ ਦੱਸਿਆ ਅ, ਬਹੁਤ ਪੇਸ਼ੈਂਟ ਦਾ ਜਿਹੜਾ ਅ, ਜਿਹੜਾ ਕਹਿ ਲਈਏ ਕਿ ਬਾਡੀ ਦੇ ਵਿੱਚ ਜਿਹੜੇ ਸਿਸਟਮ ਖਰਾਬ ਹੋ ਜਾਂਦੇ ਆ, ਉਸ ਨੂੰ ਲੈ ਕੇ ਇਹ ਮਸ਼ੀਨ ਕਿਸ ਤਰ੍ਹਾਂ ਉਸ ਨੂੰ ਸਹੀ ਕਰਦੀ ਹੈ?
ਹਾਂਜੀ। ਹਾਂਜੀ। ਸਹੀ ਤਾਂ ਜੀ ਬਸ ਖੂਨ ਫਿਲਟਰ ਹੋ ਕੇ ਸਾਰਾ ਕੁਛ ਇਹਨੇ ਸਾਰਾ ਕੁਛ ਹੀ ਕੱਢ ਦੇਣਾ ਜੀ ਖੂਨ ਫਿਲਟਰ ਕਰਕੇ, ਜੋ ਕਿ ਪ੍ਰੋਸੀਜਰ ਚੱਲ ਹੀ ਰਿਹਾ ਵਾ, ਖੂਨ ਫਿਲਟਰ ਹੋ ਕੇ ਚੱਲ ਰਿਹਾ ਵਾ, ਸਾਰਾ ਕੁਛ ਵਿੱਚ ਰਿਮੂਵ ਹੋ ਜਾਂਦਾ ਵਾ।
ਹੂੰ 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 ਅ, ਕਿਸ ਤਰ੍ਹਾਂ ਲੱਗ ਰਿਹਾ ਵੀ ਅ, ਕਿੰਨੇ ਕੁ ਦਿਨ ਤੋਂ ਤੁਹਾਨੂੰ ਇਹ ਡਾਇਲਿਸਿਸ ਦੀ ਪ੍ਰੋਬਲਮ ਸੀ ਵੀ ਤੇ ਕਿਸ ਤਰ੍ਹਾਂ ਪਤਾ ਲੱਗਦਾ ਤੁਹਾਨੂੰ ਕਿ ਇੱਥੇ ਬਿਲਕੁਲ ਮੁਫਤ ਇਲਾਜ ਹੁੰਦਾ?
ਇਹ ਸਰ ਮੈਨੂੰ ਡਾਕਟਰ ਸੁਧਾਮ ਸਰ ਨੇ, ਮੇਰੀ ਸਟਾਰਟਿੰਗ ਇਹਨਾਂ ਤੋਂ ਹੋਈ ਸੀਗੀ ਡਾਇਲਸਿਸ, ਅਤੇ ਤਿੰਨ ਸਾਲ ਹੋ ਗਏ ਮੈਨੂੰ ਸਰ ਕਰਾਉਂਦਿਆਂ ਨੂੰ। ਅਤੇ ਮੈਂ ਹੋਰ ਜਿੱਥੋਂ ਕਰਾਉਂਦਾ ਉੱਥੇ ਸੈਟਿਸਫਾਈ ਨਹੀਂ ਸੀਗਾ ਮੈਂ, ਪਰ ਮੈਨੂੰ ਇੱਥੇ ਸਰ ਨਾਲ ਜਦੋਂ ਐਡ ਮਿਲੀ ਅਤੇ ਮੈਨੂੰ ਥੋੜ੍ਹਾ ਪਤਾ ਲੱਗਿਆ ਵੀ ਸਰ ਵੀ ਇੱਥੇ ਹੈਗੇ ਆ, ਕਿਉਂਕਿ ਮਸ਼ੀਨਾਂ ਤਾਂ ਆਲਮੋਸਟ ਹਰ ਡਾਇਲਸਿਸ ਸੈਂਟਰ 'ਚ ਲੱਗੀਆਂ ਨੇ, ਪਰ ਬੰਦੇ ਨੂੰ ਤਸੱਲੀ ਉਦੋਂ ਹੁੰਦੀ ਜਦੋਂ ਕੋਈ ਤੁਹਾਨੂੰ ਕੇਅਰ ਕਰਨ ਵਾਲਾ ਮਿਲੇ ਉੱਥੇ।
ਜੀ ਬਿਲਕੁਲ।
ਠੀਕ ਹੈ ਸਰ, ਇੱਥੇ ਮੈਨੂੰ ਡਾਕਟਰ ਸੁਧਾਮ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਔਰ ਉਹਨਾਂ ਨੇ ਕਿਹਾ ਤੁਸੀਂ ਇੱਕ ਵਾਰੀ ਆਓ, ਤੁਸੀਂ ਇੱਥੇ ਆ ਕੇ ਦੇਖੋ। ਜਦੋਂ ਮੈਂ ਇੱਥੇ ਆ ਕੇ ਮਾਹੌਲ ਦੇਖਿਆ, ਇੱਥੇ ਦਾ ਸਿਸਟਮ ਦੇਖਿਆ ਤਾਂ ਮੇਰਾ ਮਨ ਬੜਾ ਖੁਸ਼ ਹੋਇਆ ਅਤੇ ਮੈਂ ਡਾਇਲਸਿਸ ਕਰਾ ਕੇ ਬਿਲਕੁਲ ਆਪਣੇ ਫਿਟ ਐਂਡ ਫਾਈਨ ਹਾਂ ਹੁਣ, ਕੋਈ ਪਰੇਸ਼ਾਨੀ ਨਹੀਂ ਮੈਨੂੰ, ਅਤੇ ਮਨ ਨੂੰ ਖੁਸ਼ੀ ਵੀ ਆ ਵੀ ਮੈਂ ਇੱਕ ਸਹੀ ਜਗ੍ਹਾ 'ਤੇ ਪਹੁੰਚ ਗਿਆ ਇੱਥੇ ਡਾਇਲਸਿਸ ਸੈਂਟਰ 'ਤੇ। ਅਤੇ ਐਨ ਜੀ ਓ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦਾ ਮੈਂ ਇਹਨਾਂ ਦਾ, ਜਿਨ੍ਹਾਂ ਨੇ ਸਾਡੇ ਵਰਗੇ ਦੁਖੀ ਬੰਦਿਆਂ ਦਾ, ਜਿਹੜੇ ਪੇਸ਼ੈਂਟ ਨੇ, ਜਿਹੜੇ ਇਸ ਚੀਜ਼ ਦੇ ਨਾਲ ਜ਼ਿੰਦਗੀ ਔਰ ਮੌਤ ਦੇ ਨਾਲ ਲੜਦੇ ਨੇ, ਉਹਨਾਂ ਨੂੰ ਇੱਕ ਇਹਨਾਂ ਨੇ ਨਵੀਂ ਰਾਹ ਦਿੱਤੀ ਹੈ ਔਰ ਇੱਕ ਜੀਣ ਦਾ ਆਸਰਾ ਦਿੱਤਾ ਹੈ ਵੀ ਤੁਸੀਂ ਇੱਥੇ ਆਓ। ਕਿਉਂਕਿ ਇਸ ਪੋਜੀਸ਼ਨ ਦੇ ਵਿੱਚ ਮੈਂ ਸਰ ਬਹੁਤ ਪੈਸਾ ਖਰਾਬ ਕਰ ਚੁੱਕਾ ਮੈਂ, ਬਹੁਤ ਜ਼ਿਆਦਾ। ਔਰ ਇੱਥੇ ਇਹਨਾਂ ਨੇ ਜਿਹੜਾ ਡੀ ਡਾਇਲਸਿਸ ਫਰੀ ਵਾਲਾ ਸਿਸਟਮ ਰੱਖਿਆ ਔਰ ਵਨ ਟਾਈਮ ਫਿਲਟਰ ਯੂਜ਼ ਕਰਦੇ ਆ, ਉਹ ਮੈਨੂੰ ਬਹੁਤ ਪਲੱਸ ਪੁਆਇੰਟ ਲੱਗਾ ਇਹਨਾਂ ਦਾ। ਅਤੇ ਮੈਨੂੰ ਬੋਡੀ ਦੇ ਵਿੱਚ ਇਨਫੈਕਸ਼ਨ ਹੋਣ ਦਾ ਕੋਈ ਡਰ ਨਹੀਂ ਹੈਗਾ ਅਤੇ ਮੈਂ ਬਿਲਕੁਲ ਆਪਣੇ ਆਪ ਨੂੰ ਗੁੱਡ ਹੈਲਥ ਮਹਿਸੂਸ ਕਰਦਾ ਹਾਂ।
ਇਸ ਤੋਂ ਇਸ ਤੋਂ ਪਹਿਲਾਂ ਜਦੋਂ ਤੁਸੀਂ ਅ, ਘਰ ਸੀ ਜਾਂ ਕਿਤੇ ਹੋਰ ਵੀ ਕਰਾ ਰਹੇ ਸੀਗੇ ਇਲਾਜ, ਉਸ ਅ, ਉੱਥੇ ਕੀ ਸੀਗਾ?
ਹਾਂਜੀ। ਉੱਥੇ ਸਰ ਇਹ ਇਹ ਸੀਗਾ ਵੀ ਉੱਥੇ ਤਾਂ ਇੱਕ ਤਾਂ ਇੰਜੈਕਸ਼ਨ ਸੀ ਪ੍ਰੋਪਰ ਲੱਗਦੇ ਔਰ ਇੱਕ ਸਟਾਫ ਦੀ ਪ੍ਰੋਬਲਮ ਹੁੰਦੀ ਸੀ ਉੱਥੇ। ਉੱਥੇ ਜਾਂਦਾ ਤਾਂ ਜ਼ਰੂਰ ਸੀਗਾ, ਪਰ ਇੱਕ ਇਹ ਮੈਨੂੰ ਹੁੰਦਾ ਸੀਗਾ ਵੀ ਮੈਂ ਸ਼ਾਇਦ ਬਚਣਾ ਨਹੀਂ ਗਾ, ਕਿਉਂਕਿ ਮੈਨੂੰ ਉੱਥੇ ਦਾ ਮਾਹੌਲ, ਉੱਥੇ ਦਾ ਸਟਾਫ ਕੋਈ ਵੀ ਮਿਲਣਸਾਰ ਨਹੀਂ ਮਿਲਿਆ, ਆਪਣਾਪਨ ਨਹੀਂ ਮਿਲਿਆ ਉੱਥੇ। ਡਾਇਲਸਿਸ ਤਾਂ ਹੁੰਦੀ ਸੀਗੀ, ਪਰ ਮੈਂ ਜਦੋਂ ਘਰ ਜਾਂਦਾ ਸੀ ਜਾ ਕੇ ਮੇਰੀ ਹੈਲਥ ਖਰਾਬ ਹੋ ਜਾਂਦੀ ਸੀ, ਜਿਹਦੇ ਕਰਕੇ ਮੈਂ ਬਹੁਤ ਪਰੇਸ਼ਾਨ ਹੁੰਦਾ ਸੀ। ਮੈਂ ਸੋਚਦਾ ਸੀ ਵੀ ਕੀ ਕਰਾਂ ਵੀ ਜਿਹਦੇ ਕਰਕੇ ਇੱਦਾਂ ਦਾ ਹੋਵੇ, ਜਿਹਦੇ ਨਾਲ ਮੈਨੂੰ ਮੇਰੀ ਹੈਲਥ ਸਹੀ ਹੋ ਜਾਵੇ, ਮੈਂ ਪਰੇਸ਼ਾਨ ਨਾ ਹੋਵਾਂ।
ਬਟ ਇੱਥੇ ਜਦੋਂ ਨਿਊ ਮਸ਼ੀਨਸ ਲੱਗੀਆਂ ਨੇ, ਸਟਾਫ ਅੱਛਾ ਮਿਲ ਗਿਆ ਔਰ ਕੇਅਰ ਕਰਨ ਵਾਲੇ ਨੇ। ਮੈਨੂੰ ਐਵੇਂ ਕਹਾਂ ਮੈਂ ਵੀ ਕੋਈ ਉਹ ਨਹੀਂ ਵੀ ਕੈਮਰਾ ਦੇਖ ਕੇ ਮੈਂ ਤੁਹਾਨੂੰ ਬਲੱਫ ਮਾਰਦਾ ਪਿਆ। ਮੈਨੂੰ ਇੱਥੇ ਐਨ ਜੀ ਓ ਵੀ ਆ ਕੇ ਪੁੱਛਦੇ ਨੇ ਔਰ ਡਾਕਟਰ ਵੀ ਇੱਥੇ ਮੈਨੂੰ ਘੰਟੇ ਘੰਟੇ, ਅੱਧੇ ਅੱਧੇ ਘੰਟੇ ਬਾਅਦ ਆ ਕੇ ਮੇਰਾ ਚੈੱਕਅਪ ਕਰਦੇ ਨੇ, ਦੇਖਦੇ ਨੇ, ਬੀ ਪੀ ਵਗੈਰਾ ਦੇਖਦੇ ਨੇ, ਕਿਉਂਕਿ ਮੈਂ ਤਾਂ ਪੇਸ਼ੈਂਟ ਹਾਂ, ਮੈਂ ਤਾਂ ਬੈੱਡ 'ਤੇ ਪਿਆ, ਮੈਨੂੰ ਕੁਛ ਨਹੀਂ ਪਤਾ ਲੱਗਦਾ, ਪਰ ਜਿਹੜੀਆਂ ਮਸ਼ੀਨਾਂ ਨੇ ਉਹਦੇ ਵਿੱਚ ਪਤਾ ਲੱਗ ਰਿਹਾ। ਹੁਣ ਮੇਰਾ ਬੀ ਪੀ ਦੋ ਸੌ ਤੀਹ ਹੋਇਆ ਸੀਗਾ, ਸਰ ਨੇ ਆ ਕੇ ਜਦੋਂ ਮੈਨੂੰ ਚੈੱਕ ਕੀਤਾ ਤਾਂ ਮੇਰਾ ਬੀ ਪੀ ਅਪ ਦੇਖਿਆ ਅਤੇ ਮੈਨੂੰ ਕਹਿੰਦੇ, ਸਰ ਤੁਸੀਂ ਮੈਡੀਸਨ ਲਿਖਾਓ। ਹੁਣ ਮੈਨੂੰ ਤਾਂ ਪਤਾ ਹੀ ਨਹੀਂਗਾ ਵੀ ਮੇਰਾ ਬੀ ਪੀ ਅਪ ਹੋ ਗਿਆ। ਅਤੇ ਇੱਦਾਂ ਕੇਅਰ ਕਰਦੇ ਨੇ ਅਤੇ ਮਨ 'ਚ ਖੁਸ਼ੀ ਹੁੰਦੀ ਹੈ ਵੀ ਚਲੋ ਸਾਨੂੰ ਕੋਈ ਸਾਡੀ ਕੇਅਰ ਕਰਨ ਵਾਲਾ ਇੱਥੇ ਹੈਗਾ ਅਤੇ ਜੀਣ ਦੀ ਆਸ ਹੈਗੀ ਆ ਮੈਨੂੰ।
ਜੀ, ਇਸ ਤੋਂ ਪਹਿਲਾਂ ਜਦੋਂ ਪ੍ਰੋਬਲਮ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ ਪ੍ਰੋਬਲਮ ਤੁਹਾਨੂੰ ਸੀਗੀ ਡਾਇਲਿਸਿਸ ਨੂੰ ਲੈ ਕੇ?
ਡਾਇਲਸਿਸ ਮੇਰੀ ਜਿਹੜੀ ਹੋਈ ਹੈ, ਮੇਰੀ ਸਟਾਰਟਿੰਗ ਸੀਗੀ, ਮੈਨੂੰ ਬਾਰਾਂ ਸਾਲ ਤੋਂ ਪਹਿਲਾਂ ਸ਼ੂਗਰ ਸੀਗੀ। ਸ਼ੂਗਰ ਤੋਂ ਬਾਅਦ ਫਿਰ ਮੈਨੂੰ ਬੀ ਪੀ ਦੀ ਸ਼ਿਕਾਇਤ ਹੋ ਗਈ। ਬੀ ਪੀ ਚੈੱਕ ਕਰਵਾਉਣ ਵਾਸਤੇ ਮੈਂ ਆਪਣੇ ਵੱਲੋਂ ਯਾਨੀ ਕਿ ਡੀ ਐਮ ਸੀ ਵਿੱਚ ਗਿਆ। ਡੀ ਐਮ ਸੀ ਵਿੱਚ ਮੈਂ ਡਾਕਟਰ ਸਾਹਿਬ ਨੂੰ ਮਿਲਿਆ, ਉਹਨਾਂ ਨੇ ਮੇਰਾ ਬੀ ਪੀ ਕੰਟਰੋਲ ਨਹੀਂ ਹੋਇਆ, ਅੱਜ ਦੀ ਡੇਟ 'ਚ ਵੀ ਨਹੀਂ ਹੋ ਰਿਹਾ। ਉਹਨਾਂ ਨੇ ਇੰਨੀ ਸਟਰੋਂਗ ਮੈਡੀਸਨ ਦੇ ਦਿੱਤੀਆਂ, ਇੰਨੀਆਂ ਸਟਰੋਂਗ ਦੇ ਦਿੱਤੀਆਂ, ਇੰਨੇ ਟੈਸਟ ਕਰਵਾ ਤੇ ਕਿ ਤੁਸੀਂ ਯਕੀਨ ਕਰਿਓ ਵੀ ਉਹ ਮੈਡੀਸਨ ਦੇ ਨਾਲ ਹੀ ਮੇਰੀਆਂ ਕਿਡਨੀਆਂ ਡੈਮੇਜ ਹੋਈਆਂ ਨੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇੱਕ ਉਮੀਦ ਜਿਹੜੀ ਹੁੰਦੀ, ਅਸੀਂ ਹਸਪੀਟਲਾਂ ਦੇ ਵਿੱਚ ਉਮੀਦ ਲੈ ਕੇ ਜਾਂਦੇ, ਉਹ ਤੇ ਖਰੇ ਨਿਕਰਦੇ ਨੇ।
ਖਰੇ ਨਹੀਂ, ਹਾਂ, ਉਹ ਸਾਨੂੰ ਨਾ ਯਾਨੀ ਕਿ ਕੋਸ਼ਿਸ਼ ਤਾਂ ਉਹਨਾਂ ਦੀ ਇਹ ਹੁੰਦੀ ਆ ਵੀ ਅਸੀਂ ਪੇਸ਼ੈਂਟ ਨੂੰ ਠੀਕ ਕਰਨਾ, ਪਰ ਇਹ ਵੀ ਦੇਖੋ ਨਾ ਪੇਸ਼ੈਂਟ ਦੇ ਕਿਹੜੇ ਹਾਲਾਤ ਵਿੱਚ ਹੈ, ਪੇਸ਼ੈਂਟ ਦੇ ਕੋਲ ਉਹ ਮਨੀ ਹੈ ਇਲਾਜ ਕਰਾਉਣ ਵਾਸਤੇ ਜਾਂ ਨਹੀਂ ਹੈ। ਉਹ ਤਾਂ ਸਿਰਫ ਉਹਨਾਂ ਨੂੰ ਆਪਣੀ ਫੀਸ ਤੱਕ ਆ ਜੀ, ਪਹਿਲਾਂ ਫੀਸ ਜਮ੍ਹਾਂ ਕਰਾਓ ਸੱਤ ਸੌ ਰੁਪਈਆ, ਫਿਰ ਉਹਨਾਂ ਨੇ ਮੈਡੀਸਨ ਲਿਖ ਕੇ ਦੇ ਦੇਣੀ ਆ, ਤੁਸੀਂ ਖਾਓ। ਮੈਡੀਸਨ ਇੰਨੀ ਕੋਸਟਲੀ ਹੈ ਕਿ ਮੇਰੀ ਪੋਕਿਟ ਨਹੀਂ ਇਜਾਜ਼ਤ ਦਿੰਦੀ ਉਸ ਚੀਜ਼ ਦੀ, ਹੈ ਨਾ। ਅਤੇ ਮੈਂ ਫਿਰ ਬੜਾ ਪਰੇਸ਼ਾਨ ਹੋਇਆ। ਫਿਰ ਮੇਰੇ ਸਰ ਕੋਲ ਮਿਲਿਆ ਫਿਰ ਲਾਸਟ 'ਤੇ, ਪਹਿਲਾਂ ਤਾਂ ਨੀਨਾ ਸੇਠੀ ਹੈ ਡਾਕਟਰ, ਉਹ ਵੀ ਡੀ ਐਮ ਸੀ ਦੇ ਸੀ। ਮੈਂ ਉਹਨਾਂ ਦੇ ਕੋਲ ਮੈਂ ਗਿਆ ਅਤੇ ਉਹਨਾਂ ਨੇ ਮੈਨੂੰ ਰੈਫਰ ਕੀਤਾ ਇਹਨਾਂ ਦੇ ਕੋਲ, ਸਰ ਕੋਲੇ, ਵੀ ਤੁਹਾਡੀ ਯਾਨੀ ਜੋ ਸਵੈਲਿੰਗ ਹੋਣ ਲੱਗ ਗਈ ਸੀ ਮੇਰੀ ਪੈਰਾਂ 'ਚ, ਮੇਰੀ ਬੋਡੀ ਦੇ ਵਿੱਚ, ਔਰ ਸਾਹ ਦੀ ਪ੍ਰੋਬਲਮ ਆ ਗਈ ਸੀਗੀ ਅਤੇ ਮੇਰਾ ਯਾਨੀ ਕਿ ਪਾਣੀ ਨਹੀਂ ਸੀ, ਮੈਨੂੰ ਯੂਰੀਨ ਬਿਲਕੁਲ ਨਹੀਂ ਆਉਂਦਾ ਹੈਗਾ, ਨਾ ਮਾਤਰ ਵੀ ਨਹੀਂ ਆਉਂਦਾ। ਫਿਰ ਉਹ ਮੈਡਮ ਨੇ ਕਿਹਾ ਵੀ ਇੱਦਾਂ ਦਾ ਤੁਹਾਡਾ ਪ੍ਰੋਬਲਮ ਆ ਵੀ ਤੁਹਾਨੂੰ ਡਾਇਲਸਿਸ ਹੀ ਕਰਾਉਣੀ ਪੈਣੀ ਆ। ਫਿਰ ਮੈਂ ਕਿਹਾ, ਮੈਡਮ ਇਹਦਾ ਹੋਰ ਸੋਲੂਸ਼ਨ? ਕਹਿੰਦੇ ਸੋਲੂਸ਼ਨ ਇਹ ਆ ਵੀ ਉਹ ਫਿਰ ਕਿਡਨੀ ਟਰਾਂਸਪਲੇਂਟ ਆ, ਤੁਸੀਂ ਕਿਡਨੀ ਟਰਾਂਸਪਲੇਂਟ ਕਰਾ ਲਓ ਅਤੇ ਉਹਦੇ ਨਾਲ ਇਹ ਆ ਵੀ ਤੁਹਾਨੂੰ ਕਿਡਨੀ ਦਾ ਅਰੇਂਜ ਕਰਨਾ ਪੈਣਾ, ਤੁਹਾਡਾ ਕੋਈ ਆਪਣੀ ਫੈਮਿਲੀ ਮੈਂਬਰ ਤੁਹਾਨੂੰ ਦਊਗਾ, ਕਿਉਂਕਿ ਬਾਹਰੋਂ ਤਾਂ ਮਿਲਣੀ ਨਹੀਂ, ਨਾ ਮਾਤਰ ਹੀ ਆ, ਕਿਉਂਕਿ ਕਾਨੂੰਨੀ ਦੇ ਆਧਾਰ 'ਤੇ ਆਪਾਂ ਇੱਦਾਂ ਲੈ ਨਹੀਂ ਸਕਦੇ ਕਿਸੇ ਦੇ। ਫਿਰ ਸਰ ਮੈਂ ਸੋਚਿਆ ਵੀ ਮੈਂ ਕਿਹਾ ਸ਼ਾਇਦ ਮੈਂ ਬਚਣਾ ਕਿ ਨਹੀਂ ਬਚਣਾ, ਅਤੇ ਮੈਂ ਵਾਈਫ ਸੀਗੀ ਮੇਰੀ, ਉਹਦਾ ਓ ਗਰੁੱਪ ਆ, ਉਹ ਰਾਈਡੀ ਯਾਨੀ ਕਿ ਉਹ ਹੋ ਗਈ, ਮੈਨੂੰ ਸਹਿਮਤ ਹੋ ਗਈ ਵੀ ਮੈਂ ਤੁਹਾਨੂੰ ਆਪਣੀ ਕਿਡਨੀ ਦਊਂਗੀ। ਮੈਂ ਕਿਹਾ ਮੇਰੇ ਛੋਟੇ ਛੋਟੇ ਬੱਚੇ ਆ, ਅੱਜ ਮੈਂ ਚਲਾ ਗਿਆ, ਕੱਲ੍ਹ ਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖੋ ਤੁਸੀਂ।
ਹੌਸਲਾ ਰੱਖੋ, ਕੋਈ
ਮੈਂ ਕਿਹਾ ਮੈਂ ਤਾਂ ਬਚਣਾ ਨਹੀਂ ਗਾ, ਤੂੰ ਵੀ ਮੈਂ ਕਿਹਾ ਰੋਗਣ ਬਣ ਜਾਣਾ, ਬੱਚੇ ਕੌਣ ਸਾਂਭੂਗਾ ਆਪਣੇ, ਮੈਂ ਕਿਹਾ। ਹਨਾ। ਫਿਰ ਉਹ ਕਹਿੰਦੀ ਨਹੀਂ, ਇੱਦਾਂ ਨਹੀਂ ਹੋਣਾ, ਵੀ ਤੁਸੀਂ ਹੌਸਲਾ ਰੱਖੋ, ਵੀ ਤੁਸੀਂ ਆ ਤਾਂ ਮੇਰੇ ਨਾਲ ਸਾਰੇ ਹੈਗੇ ਨੇ, ਜੇ ਤੁਸੀਂ ਨਹੀਂ ਦੁਨੀਆ 'ਚ ਰਹੋਗੇ ਤਾਂ ਮੈਂ ਇਕੱਲੀ ਕਿੱਥੇ ਸਾਂਭੂਗੀ ਬੱਚੇ, ਕਿੱਦਾਂ ਪਾਲੂੰਗੀ? ਹਾਊਸ ਵਾਈਫ ਹੈ ਉਹ, ਹੈ ਨਾ। ਅਤੇ ਫਿਰ ਮੇਰੀ ਵਾਈਫ ਨੇ, ਮੇਰੇ ਤਿੰਨ ਸਾਲ ਹੋ ਗਏ, ਹੁਣ ਜਾ ਕੇ ਮੈਂ ਫਿਰ ਰੈਡੀ ਹੋਇਆ। ਮੈਂ ਕਿਹਾ ਚਲੋ ਠੀਕ ਆ, ਪਰਮਾਤਮਾ ਨੇ ਜਿੰਨੇ ਸਵਾਸ ਬਖਸ਼ੇ ਆ ਓਨੇ ਤਾਂ ਆਪਾਂ ਬਤੀਤ ਕਰਨੇ ਕਰਨੇ ਆ, ਅਤੇ ਆਪਾਂ ਕਿਉਂ ਪਹਿਲਾਂ ਹੌਸਲਾ ਹਾਰੀਏ, ਕਿਉਂ ਹਿੰਮਤ ਹਾਰੀਏ, ਹੈ ਨਾ। ਮੈਂ ਆਪਣੇ ਆਪ ਨੂੰ ਬੜਾ ਸਟਰੋਂਗ ਕੀਤਾ। ਮੈਂ ਵਾਈਫ ਨੇ ਵੀ ਮੇਰੀ ਬਹੁਤ ਹੈਲਪ ਕੀਤੀ, ਰੱਬ ਰੂਪ ਹੈ ਵਿਚਾਰੀ ਉਹ, ਵਾਹਿਗੁਰੂ ਉਹਨੂੰ ਲੰਬੀ ਉਮਰ ਬਖਸ਼ੇ।
ਕੋਈ
ਬਸ ਹੁਣ ਉਹਦੇ ਮੇਰਾ ਪੀਜੀਆਈ ਤੋਂ ਟਰੀਟਮੈਂਟ ਚੱਲਦਾ ਅਤੇ ਮੇਰੇ ਟੈਸਟ ਹੋ ਰਹੇ ਨੇ, ਬਟ ਮੈਨੂੰ ਆ ਸਰ ਨੇ ਥੋੜ੍ਹਾ ਇੱਕ ਹੋਰ ਉਮੀਦ ਦਿੱਤੀ ਹੈ। ਮੈਨੂੰ ਕਹਿੰਦੇ ਤੁਸੀਂ ਐਨ ਜੀ ਓ ਸਰ ਨਾਲ ਗੱਲ ਕਰੋ, ਗਰਗ ਸਰ ਨਾਲ, ਤੁਹਾਡੀ ਫੁੱਲ ਹੈਲਪ ਕਰਨਗੇ। ਤੁਸੀਂ ਇੱਥੇ ਉੱਥੇ ਪੀਜੀਆਈ ਦੇ ਵਿੱਚ ਤੁਹਾਨੂੰ ਸਾਲ ਲੱਗ ਜਾਣਾ ਅਤੇ ਨੈਚੁਰਲੀ ਬਹੁਤ ਧੱਕੇ ਖਾਣੇ ਪੈ ਰਹੇ ਆ ਉੱਥੇ, ਬਹੁਤ ਲੰਬਾ ਲੌਂਗ ਟਾਈਮ ਪੀਰੀਅਡ ਆ ਉੱਥੇ ਟੈਸਟਾਂ ਦਾ। ਅਤੇ ਫਿਰ ਨੀਨਾ ਸੇਠੀ ਮੈਡਮ ਨੇ ਫਿਰ ਅਪ ਲਾਸਟ ਟਾਈਮ 'ਤੇ ਆਈ ਸੀ, ਉਹਨਾਂ ਨੇ ਫਿਰ ਮੈਨੂੰ ਗਾਈਡ ਕੀਤਾ ਵੀ ਤੁਸੀਂ ਇੱਥੇ ਲੁਧਿਆਣੇ ਸਾਡੇ ਕੋਲ ਕਰਾਓ, ਤੁਹਾਡਾ ਇੱਕ ਮੰਥ ਦੇ ਵਿੱਚ ਟਰਾਂਸਪਲਾਂਟ ਵੀ ਹੋ ਜਾਊਗਾ। ਫਿਰ ਮੈਂ ਕਿਹਾ ਮੈਡਮ, ਮੈਂ ਇਸ ਟਾਈਮ ਖਾਲੀ ਹੋ ਚੁੱਕਾ, ਮੇਰੇ ਕੋਲ ਅਮਾਊਂਟ ਨਹੀਂ ਹੈਗੀ ਇੰਨੀ ਵੱਡੀ, ਹੈ ਨਾ। ਅਤੇ ਉਹ ਫਿਰ ਸਰ ਨੇ ਮੈਨੂੰ ਗਾਈਡ ਕੀਤਾ, ਕਹਿੰਦੇ ਕੋਈ ਨਹੀਂ, ਥੋੜ੍ਹੇ ਜਿਹੇ ਤੁਸੀਂ ਕਰੋ, ਥੋੜ੍ਹੇ ਜਿਹੇ ਐਨ ਜੀ ਓ ਕਰਨਗੇ, ਆਪਾਂ ਰਲ ਕੇ ਤੁਹਾਡਾ ਆਪਰੇਟ ਕਰਾਉਂਦੇ ਹਾਂ, ਤੁਸੀਂ ਆਪਰੇਟ ਕਰਾ ਲਓ। ਵੀ ਆਹ ਜਿਹੜੀਆਂ ਰੋਜ਼ ਰੋਜ਼ ਦੀਆਂ ਪਿੰਨਾਂ ਲੱਗਣੀਆਂ ਨਾ, ਮੈਂ ਬਹੁਤ ਦੁਖੀ ਹੋ ਗਿਆ ਇਸ ਚੀਜ਼ ਤੋਂ। ਬਸ ਹੁਣ ਮੈਂ ਉਹ ਸਰ ਦੇ ਅੱਗੇ ਰਿਕੁਐਸਟ ਕਰਨੀ ਆ, ਵਾਈਫ ਨੂੰ ਲੈ ਕੇ ਆਊਂਗਾ ਅਤੇ ਟੈਸਟ ਲੈ ਕੇ ਆਊਂਗਾ ਅਤੇ ਉਹਨਾਂ ਨਾਲ ਡਿਸਕਸ ਕਰਾਂਗੇ, ਜਿੱਦਾਂ ਇਹਨਾਂ ਦੀ ਹੈਲਪ ਹੋਈ ਫਿਰ ਉਸ ਹਿਸਾਬ ਦੇ ਨਾਲ ਫਿਰ ਮਨ ਇੱਥੇ ਫਿਰ ਮੈਂ ਆਪਣਾ ਕਿਡਨੀ ਟਰਾਂਸਪਲਾਂਟ ਕਰਵਾਊਂਗਾ ਮੈਂ ਆਪਣਾ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ।